ਅੱਜ ਉਦਘਾਟਨ ਤੇ ਆਏ ਹੋ, ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਮੇਰੇ ਛੋਟੇ ਵੀਰ ਸਰਦਾਰ ਪਰਮਿੰਦਰ ਸਿੰਘ ਜੀ ਨੇ ਡਰਾਈਵਿੰਗ ਟ੍ਰੇਨਿੰਗ ਸਕੂਲ ਦਾ, ਗੁਰੂ ਕਿਰਪਾ ਡਰਾਇਵੰਡ ਟਰੇਨਿੰਗ ਸਕੂਲ ਦਾ ਸਕੂਲ ਖੋਲ੍ਹਿਆ ਵਾ ਤੇ ਉਹਦਾ ਉਦਘਾਟਨ ਕੀਤਾ ਵਾ। ਤੇ ਮੈਂ ਆਪਣੇ ਭਰਾ ਨੂੰ ਇੱਕ ਬੇਨਤੀ ਕਰਾਂਗਾ ਕਿ ਆਹ ਡਰਾਈਵਿੰਗ ਟ੍ਰੇਨਿੰਗ ਸਕੂਲ ਦਾ ਜਿਹੜਾ ਵੀ ਫਾਲੋ ਕਰਨਾ ਹੁੰਦਾ ਵਾ ਟ੍ਰੈਫਿਕ ਦੇ ਨਿਯਮਾਂ ਦਾ, ਹਰ ਇੱਕ ਜਿਹਨੂੰ ਵੀ ਜਾਚ ਸਿਖਾਉਣੀ ਆ, ਉਹਨੂੰ ਪਹਿਲਾਂ ਟ੍ਰੈ- ਟ੍ਰੈਫਿਕ ਦੇ ਨਿਯਮਾਂ ਬਾਰੇ ਸਮਝਾਇਆ ਜਾਵੇ। ਖੱਬੇ ਚੱਲਣਾ, ਸੱਜੇ ਚੱਲਣਾ, ਅੱਗੇ ਫਾਟਕ ਆ, ਅੱਗੇ ਹੋਸਪਿਟਲ ਆ, ਅੱਗੇ ਸਕੂਲ ਆ, ਇਹਨਾਂ ਬਾਰੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਸਮਝਾਉਣਾ। ਤੇ ਇਹਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਗੁਰੂ ਸਾਹਿਬ, ਗੱਲ ਕਰੀਏ ਗੁਰਦਾਸਪੁਰ ਡਿਸਟ੍ਰਿਕਟ ਦੀ ਇਲੈਕਸ਼ਨ ਕਰੀਬ ਡੇਢ ਮਹੀਨਾ ਰਹਿ ਗਿਆ, ਅਹ ਦੇਰੀ ਹੋ ਰਹੀ ਹੈ ਟ- ਟਿਕਟ ਲਾਉਂਦੇ, ਕੀ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਵੀ ਟਿਕਟ ਬਾਰੇ ਆ ਜਾਂ ਦੇਰੀ ਬਾਰੇ ਆ, ਇਹ ਸਾਡੇ ਲੈਵਲ ਤੇ ਕੋਈ ਗੱਲ ਨਹੀਂ ਹੈਗੀ। ਇਹ ਸੁਪਰੀ ਆਪਣਾ ਸਾਡੇ ਸੁਪਰੀਮੋ ਜੀ, ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੇ ਫੈਸਲਾ ਕਰਨਾ ਹੁੰਦਾ ਵਾ।
ਕੱਲ੍ਹ ਹਾਈ ਕੋਰਟ ਦਾ ਬਿਆਨ ਆਇਆ ਕਿ ਕਾਨੂੰਨ ਦੇ ਹਿਸਾਬ ਨਾਲ ਅਹ, ਚੱਲ ਰਹੀ ਹੈ ਕਾਰਵਾਈ ਔਰ ਵਿਰੋਧੀ ਕਹਿ ਰਹੇ ਆ ਬਿਲਕੁਲ ਸਹੀ ਚੱਲ ਰਹੀ ਆ, ਕੀ ਕਹਿਣਾ ਚਾਹੋਗੇ?
ਵਿਰੋਧੀਆਂ ਦਾ ਕੀ ਗੱਲ ਭਾਜੀ, ਵਿਰੋਧੀਆਂ ਦਾ ਕਹਿਣਾ ਕਹਿਣਾ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਵਾ ਵੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ, ਸਾਫ ਸੁਥਰੇ, ਸੁੱਚੇ ਇਨਸਾਨ ਨੇ। ਉਹਨਾਂ ਦਾ ਕੋਈ ਵੀ ਵਾਲ ਵਿੰਗਾ ਨਹੀਂ ਹੋਏਗਾ। ਉਹ ਛੇਤੀ ਤੋਂ ਛੇਤੀ ਹੀ ਉਹਨਾਂ ਦੀ ਜ਼ਮਾਨਤ ਹੋ ਕੇ ਉਹ ਰਿਹਾਅ ਹੋ ਕੇ ਬਾਹਰ ਹੋਣਗੇ।
ਸੰਜੇ ਸਿੰਘ ਦਾ ਇੱਕ ਬਿਆਨ ਹੈ ਕਿ ਬੀਜੇਪੀ ਨੇ ਚੰਦੇ ਦੇ ਵਿੱਚ ਘਪਲਾ ਕੀਤੀ, ਜਿਹੜਾ ਪਾਰਟੀ ਨੂੰ ਚੰਦਾ ਹੁੰਦਾ, ਤੇ ਉਹ- ਉਹਦੇ ਬਾਰੇ ਚ ਕੀ ਕਹਿਣਾ?
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਬੀਜੇਪੀ ਜੋ ਕਰਦੀ ਪਈ ਹੈ, ਕਿਉਂਕਿ ਬੀਜੇਪੀ ਦੀ ਇਸ ਵਕਤ ਉੱਪਰ ਸਰਕਾਰ ਆ, ਉਹ ਜੋ ਮਰਜ਼ੀ ਕਰ ਸਕਦੀ ਆ, ਉਹਨੂੰ ਕੋਈ ਵੀ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ। ਬਾਕੀ ਗਰੀਬਾਂ ਨੂੰ ਝੱਟ ਫੜ ਕੇ ਲੈ ਜਾਂਦੀ ਹੈ, ਜਿਹਨਾਂ ਦਾ ਕਸੂਰ ਵੀ ਕੋਈ ਨਹੀਂ ਹੁੰਦਾ, ਤੇ ਬੀਜੇਪੀ ਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ।
ਕਿਵੇਂ ਤਿਆਰੀ ਚੱਲ ਰਹੀ ਆ ਮਤਲਬ ਇਲੈਕਸ਼ਨ?
ਸਾਡੀ ਆਮ ਆਦਮੀ ਪਾਰਟੀ ਦੀ ਤਿਆਰੀ ਬਹੁਤ ਵਧੀਆ ਚੱਲਦੀ ਪਈ ਆ।
ਕਿਆ ਵਾ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ?
ਹਾਂਜੀ। ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ। ਅੱਜ ਉਦਘਾ ਉਦਘਾਟਨ ਕੀਤਾ ਗਿਆ ਜੀ ਗੁਰੂ ਕਿਰਪਾ ਡਰਾਈਵਿੰਗ ਸਕੂਲ ਦਾ। ਇਹਦੇ ਵਿੱਚ ਅਸੀਂ ਜਿੰਨੀਆਂ ਵੀ ਮੁੱਢਲੀਆਂ ਜਾਣਕਾਰੀਆਂ ਦੇਵਾਂਗੇ ਡਰਾਈਵਿੰਗ, ਜਿਹੜੇ ਬੱਚੇ ਅੱਜ ਕੱਲ੍ਹ ਚਲਾਉਂਦੇ ਨੇ ਡਰਾਈਵਿੰਗ, ਇੰਨੀ ਰਫ ਡਰਾਈਵਿੰਗ ਚਲਾਉਂਦੇ ਆ, ਉਹ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਅੱਜ ਇਸ ਚੀਜ਼ ਦਾ ਉਦਘਾਟਨ ਕੀਤਾ ਕਿ ਉਹਨਾਂ ਨੂੰ ਬੱਚਿਆਂ ਨੂੰ ਡਰਾਈਵਿੰਗ ਰੂਲ ਦੇ ਜਿੰਨੀਆਂ ਮੁੱਢਲੀਆਂ ਅ, ਚੀਜ਼ਾਂ ਨੇ, ਉਸ ਚੀਜ਼ ਦਾ ਜਾਣੂ ਕਰਵਾਵਾਂਗੇ ਆਪਾਂ।
ਸਰ, ਇਹ ਪਹਿਲਾਂ ਵੀ ਕੋਈ ਇਦਾਂ ਦੇ ਸੈਂਟਰ ਖੁੱਲ੍ਹ ਚੁੱਕਿਆ, ਪ੍ਰਾਈਵੇਟ ਆ, ਸਰਕਾਰੀ ਆ ਜਾਂ ਕੀ ਹੈ, ਲਿਮਟਡ?
ਪ੍ਰਾਈਵੇਟ ਸੈਂਟਰ ਤੇ ਕਾਫੀ ਹੈ ਜੀ ਇੱਦਾਂ ਦੇ, ਅਤੇ ਹੋਪ ਸੋ ਕਿ ਸਾਰੇ ਇਸ ਚੀਜ਼ ਨੂੰ ਫੋਲੋ ਕਰਦੇ ਹੋਣਗੇ ਅਤੇ ਅਸੀਂ ਵੀ ਉਸੇ ਚੀਜ਼ ਨੂੰ ਲੈ ਕੇ ਅੱਗੇ ਚੱਲ ਰਹੇ ਹਾਂ ਕਿ ਜਿਹੜੀ ਡਰਾਈਵਿੰਗ ਸਕੂਲ ਹੈ, ਇਸ ਚੀਜ਼ ਨਾਲ ਜਿੰਨੇ ਵੀ ਬੱਚੇ ਜਿਹੜੇ ਸਿੱਖ ਰਹੇ ਅੱਜ ਕੱਲ੍ਹ ਡਰਾਈਵਿੰਗ ਸਿੱਖ ਰਹੇ ਆ, ਸਹੀ ਤਰੀਕੇ ਨਾਲ ਡਰਾਈਵਿੰਗ ਚਲਾਉਣ।
ਐਸਐਸਓ ਸੁਰੱਖਿਆ ਫੋਰਸ ਪੰਜਾਬ ਸਰਕਾਰ ਨੇ ਜਿਹੜੇ ਲਾਂਚ ਕੀਤੀ ਆ, ਕੀ ਉਹਦੇ ਨਾਲ ਵੀ ਕੰਪਰੋਮਾਈਜ਼ ਤੁਹਾਡਾ ਹੈਗਾ?
ਵੇਖੋ ਜੀ, ਸੁਰੱਖਿਆ ਤੇ ਹਰ ਚੀਜ਼ ਨੂੰ ਲਾਜ਼ਮੀ ਰੱਖ ਕੇ ਚੱਲਦੇ ਪਏ ਆ ਕਿ ਸੁ- ਸੁਰੱਖਿਆ ਨਾ ਹੋਵੇਗੀ, ਕਈ ਦੁਰਘਟਨਾ ਹੁੰਦੀਆਂ ਜੀ। ਆਉਣ ਜਾਣ ਵਾਲੇ ਨੂੰ ਸਾਰਿਆਂ ਨੂੰ ਇਸ ਚੀਜ਼ ਦੀ ਔਖੀ ਔਖਾਈ ਹੁੰਦੀ ਹੈ। ਇੰਨਾ ਚੰਗਾ ਹੈ ਕਿ ਕਿਉਂ ਨਾ ਤੁਸੀਂ ਆਪਣੀ ਬੱਚਿਆਂ ਨੂੰ ਸਹੀ ਤਰ੍ਹਾਂ ਨਾਲ ਸਿਖਲਾਈ ਦਿਓ ਉਸ ਚੀਜ਼ ਦੀ, ਤਾਂ ਜੋ ਅੱਗੇ ਜਾ ਕੇ ਬੱਚੇ ਵੀ ਇਸ ਚੀਜ਼ ਨੂੰ ਫੋਲੋ ਕਰਨ।
ਸਰ, ਇਹਦੇ ਵਿੱਚ ਕੋਈ ਫੀਸ ਵੀ ਰੱਖੀ ਗਈ ਜਿੱਦਾਂ ਮਤਲਬ ਕਿ?
ਜੀ, ਬੜੀ ਥੋੜ੍ਹੀ ਜਿਹੀ ਫੀਸ ਰੱਖੀ ਗਈ ਹੈ, ਦੋ ਹਜ਼ਾਰ ਰੁਪਈਆ, ਠੀਕ ਹੈ। ਹੋ ਸਕੇ ਅਸੀਂ ਇਹ ਚੀਜ਼ ਨੂੰ ਘੱਟ ਵੀ ਕਰ ਸਕਦੇ ਹਾਂ, ਵੱਧ ਵੀ ਕਰ ਸਕਦੇ ਹਾਂ। ਬਾਕੀ ਜਿੱਦਾਂ ਮਾਹੌਲ ਚੱਲਦਾ ਪਿਆ ਵਾ, ਇਸ ਚੀਜ਼ ਨੂੰ ਮੱਦੇ ਰੱਖੇ ਥੋੜ੍ਹੀ ਜਿਹੀ ਫੀਸ ਰੱਖੀ ਗਈ, ਮਾਮੂਲੀ ਜਿਹੀ ਫੀਸ।